ਗੁਰਧਿਆਨ ਸਿੰਘ ਸਰਪੰਚ ਪਿੰਡ ਕਾਲਸਨਾ ਦਾ, ਜੋ ਕਹਿੰਦਾ ਕਿ ਮੈਂ ਕਕਾਰ ਨਹੀਂ ਉਤਾਰਾਂਗਾ, ਭਾਵੇਂ ਤੁਸੀਂ ਮੈਨੂੰ ਇਦਾਂ ਹੀ ਵਾਪਸ ਮੋੜ।
ਸ੍ਰੀ ਸਾਹਿਬ ਜੇ ਤਾਂ ਉਤਾਰ ਕੇ ਜਾਂਦੇ ਹੋ ਕਕਾਰ ਆਪਣੇ, ਤੇ ਉੱਥੇ ਰੂਮ ਸੀਗੇ ਉਹਨਾਂ ਦੇ ਬਣਾਏ ਹੋਏ, ਉਹ ਕਹਿੰਦੇ ਵੀ ਇਹਦੇ 'ਚ ਰੱਖ ਜਾਓ, ਤੁਸੀਂ ਚਲੇ ਜਾਓ, ਵਾਪਸੀ ਤੁਹਾਨੂੰ ਦੇ ਦਾਂਗੇ। ਤੇ ਉਹ ਤਾਂ ਅਸੀਂ ਕਿਹਾ ਵੀ ਇਹ ਤਾਂ ਅਸੀਂ ਕਰਨਾ ਨਹੀਂ ਹੈਗਾ।
ਇੱਕ ਪਾਸੇ ਤਾਂ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ, ਦੂਜੇ ਪਾਸੇ ਤੁਸੀਂ ਇੱਕ ਅਹਿਮ ਧਰਮ ਸਿੱਖ, ਜਿਨ੍ਹਾਂ ਨੇ ਕਿ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਦੇ ਲਈ ਦਿੱਤੀਆਂ, ਉਸ ਧਰਮ ਦੇ ਵਿੱਚ ਜੋ ਵਿਅਕਤੀ ਆ ਉਸ ਨੂੰ ਹੀ ਤੁਸੀਂ ਉਸ ਸਮੇਂ ਐਂਟਰੀ ਨਹੀਂ ਦੇ ਰਹੇ।
ਹੂੰ ਬਿਲਕੁਲ। ਹੂੰ ਹੂੰ
ਸੋਨਾ ਇਕੱਠਾ ਕਰਨਾ ਸੀਗਾ ਦੇਸ਼ ਦੇ ਲਈ, ਆਰਥਿਕ ਸਥਿਤੀ ਜਿਹੜੀ ਆ ਸਹੀ ਕਰਨੀ ਸੀ ਦੇਸ਼ ਦੀ, ਤਾਂ ਸਭ ਤੋਂ ਵੱਧ ਸੋਨਾ ਉਦੋਂ ਪੰਜਾਬ ਨੇ ਦਿੱਤਾ ਸੀ।
ਬਿਲਕੁਲ। ਹੂੰ ਬਿਲਕੁਲ।
ਹਰੀ ਕ੍ਰਾਂਤੀ ਫਿਰ ਪੰਜਾਬ ਲੈ ਕੇ ਆਂਦਾ, ਜਿਸ ਦੇ ਕਾਰਨ ਅੱਜ ਵੀ ਜਿਹੜੇ ਲੋਕ ਨੇ ਦੇਸ਼ ਦੇ ਉਹ ਢਿੱਡ ਭਰ ਕੇ ਖਾਂਦੇ ਨੇ।
ਹੂੰ ਜੇ ਦੇਸ਼
ਤੁਸੀਂ ਦੇਖ ਲਓ ਕਿ ਤੁਹਾਨੂੰ ਕੀ ਅਹਿਸਾਸ ਕਰਾਇਆ ਜਾ ਰਿਹਾ। ਤੁਸੀਂ ਕੀ ਸਮਝਦੇ ਹੋ ਇਸ ਤੋਂ ਕਿ ਤੁਸੀਂ ਆਜ਼ਾਦ ਹੋ? ਕਿ ਜੇ ਤੁਸੀਂ ਕਿਸੇ ਨੂੰ ਸੱਦਾ ਪੱਤਰ ਦੇਣਾ ਤਾਂ ਉਸ ਤੇ ਲਿਖ ਦਿੱਤਾ ਜਾਵੇ ਕਿ ਗੁਰਸਿੱਖ ਬੰਦਾ ਨਾ ਆਵੇ, ਫਿਰ ਸਭ ਕੁਝ ਸਾਫ਼ ਹੋ ਜਾਏਗਾ।
ਬਿਲਕੁਲ
ਅਗਲੇ ਦਾ ਕਿਉਂ ਮਨ ਤੋੜਦੇ ਹੋ ਤੁਸੀਂ? 26 ਜਨਵਰੀ ਨੂੰ ਹੀ ਜਿਹੜਾ ਲਾਲ ਕਿਲੇ ਤੇ ਜਦੋਂ ਖੇਤੀ ਕਾਨੂੰਨਾਂ ਖਿਲਾਫ ਪ੍ਰਦਰਸ਼ਨ ਚੱਲ ਰਿਹਾ ਸੀ, ਉਹ ਮਾਹੌਲ ਬਣਿਆ ਸੀ।
ਬਿਲਕੁਲ। ਹੂੰ
ਤਾਂ ਹੁਣ ਆਹ ਕੌਣ ਮਾਹੌਲ ਬਣਾ ਗਿਆ? ਉਸ ਸਮੇਂ ਤੱਕ ਕਿਸਾਨਾਂ ਤੇ ਦੋਸ਼ ਲਗਾ ਦਿੱਤੇ ਗਏ ਸੀਗੇ ਕਿ ਕਿਸਾਨ ਜੀ ਗਲਤ ਰਾਹ ਤੇ ਜਾ ਰਹੇ ਆ, ਗਰਮ ਖਿਆਲੀ ਨੇ।
ਬਿਲਕੁਲ। ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਕੁਝ ਦਿਨ ਪਹਿਲਾਂ, ਇੱਕ ਦੋ ਦਿਨ ਪਹਿਲਾਂ ਆਜ਼ਾਦੀ ਦਿਵਸ 15 ਅਗਸਤ ਦਾ ਜਿਹੜਾ ਦਿਨ ਲੰਘ ਕੇ ਗਿਆ, ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਜਸ਼ਨਾਂ ਦੇ ਨਾਲ ਮਨਾਇਆ ਜਾਂਦਾ, ਇਹ ਕਿਹਾ ਜਾਂਦਾ ਕਿ ਲਾਲ ਕਿਲੇ ਦੇ ਉੱਪਰ ਦੇਸ਼ ਦਾ ਪ੍ਰਧਾਨ ਮੰਤਰੀ ਝੰਡਾ ਚੜਾਉਂਦਾ, ਸਭ ਤੋਂ ਜ਼ਿਆਦਾ ਜਿਹੜਾ ਉੱਥੇ ਜਸ਼ਨ ਦੇ ਨਾਲ ਮਨਾਇਆ ਜਾਂਦਾ। ਪਰ ਉੱਥੇ ਜਿਹੜਾ ਇੱਕ ਘਟਨਾਕ੍ਰਮ ਹੋ ਜਾਂਦਾ ਇੱਕ ਕਿ ਇੱਕ ਸਿੱਖ ਵਿਅਕਤੀ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਜੇਕਰ ਤੁਸੀਂ ਅੰਦਰ ਜਾਣਾ ਤਾਂ ਤੁਹਾਨੂੰ ਜਿਹੜਾ ਸ਼੍ਰੀ ਸਾਹਿਬ ਉਤਾਰ ਕੇ ਜਾਣਾ ਪਵੇਗਾ। ਹਾਲਾਂਕਿ ਉਸ ਨੂੰ ਪਹਿਲਾਂ ਜਿਹੜੀ ਚਿੱਠੀ ਦੇ ਵਿੱਚ ਇਹ ਗੱਲ ਕੀਤੀ ਜਾਂਦੀ ਹੈ, ਇਨਵਾਈਟ ਕਰਕੇ ਫਿਰ ਉਸ ਦੇ ਕਕਾਰਾਂ ਨੂੰ ਉਤਾਰਨ ਦੀ ਗੱਲ ਕੀਤੀ ਜਾਂਦੀ ਹੈ। ਇਹ ਸਿੱਖਾਂ ਨੂੰ ਵਾਰ-ਵਾਰ ਟਾਰਗੇਟ ਕਿਉਂ ਕੀਤਾ ਜਾਂਦਾ, ਕਿਉਂ ਵੱਖਰੇ ਧਰਮ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ? ਇਹ ਮਸਲਾ ਪਿਛਲੇ ਸਮੇਂ ਦੇ ਵਿੱਚ ਵੀ ਉੱਭਰਿਆ ਸੀ, ਜਦੋਂ ਇੱਕ ਰਾਜਸਥਾਨ ਦੇ ਵਿੱਚ ਵਿਦਿਆਰਥਣ ਪੇਪਰ ਦੇਣ ਜਾਂਦੀ ਆ, ਉੱਥੇ ਵੀ ਜਿਹੜਾ ਕਕਾਰ ਉਤਾਰਨ ਦੀ ਗੱਲ ਕਹੀ ਜਾਂਦੀ ਆ। ਹਾਲਾਂਕਿ SGPC ਨੇ ਵੀ ਐਕਸ਼ਨ ਲਿਆ। ਇਸ ਮਸਲੇ ਦੇ ਉੱਪਰ ਚਰਚਾ ਕਰਾਂਗੇ ਕਿ ਪੂਰਾ ਅਸਲ ਦੇ ਵਿੱਚ ਮਸਲਾ ਕੀ ਆ, ਕਿਉਂ ਵਾਰ-ਵਾਰ ਇਸ ਤਰੀਕੇ ਦੇ ਜਿਹੜੇ ਸਵਾਲ ਨੇ ਉਹ ਖੜੇ ਕੀਤੇ ਜਾਂਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਨੇ ਜਿਹੜੇ ਸਤਨਾਮ ਬਠੋਈ ਮੌਜੂਦ ਨੇ। ਸਤਨਾਮ, ਕਿਸ ਤਰੀਕੇ ਦੇਖਦੇ ਹੋ ਕਿ ਮਾਮਲਾ ਕੀ ਹੈ ਪਹਿਲਾਂ ਤਾਂ?
ਤਾਂ ਮਾਮਲਾ ਆਪਾਂ ਸਾਫ਼ ਹੀ ਦੇਖ ਰਹੇ ਹਾਂ ਸੁਖਮਨ, ਇੱਕ ਪਾਸੇ ਤਾਂ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ, ਦੂਜੇ ਪਾਸੇ ਤੁਸੀਂ ਇੱਕ ਅਹਿਮ ਧਰਮ ਸਿੱਖ, ਜਿਨ੍ਹਾਂ ਨੇ ਕਿ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਦੇ ਲਈ ਦਿੱਤੀਆਂ, ਤੇ ਉਹਨਾਂ ਉਸ ਧਰਮ ਦੇ ਵਿੱਚ ਜੋ ਵਿਅਕਤੀ ਆ ਉਸ ਨੂੰ ਹੀ ਤੁਸੀਂ ਉਸ ਸਮੇਂ ਐਂਟਰੀ ਨਹੀਂ ਦੇ ਰਹੇ।
ਹੂੰ ਬਿਲਕੁਲ। ਹੂੰ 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 ਹੂੰ
ਆਖਿਰਕਾਰ ਕਿਉਂ ਜਿਹੜਾ ਡਰ ਲੱਗਿਆ? ਇਹ ਇੱਕ ਵੱਡਾ ਸਵਾਲ ਜਿਹੜਾ ਸੁਖਮਨ ਖੜਾ ਹੋ ਰਿਹਾ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਇਹ ਸਵਾਲ ਨਹੀਂ ਖੜਾ ਹੋਇਆ, ਇਹ ਅੱਜ ਦੇ ਹਾਲਾਤਾਂ ਨੂੰ ਹਕੀਕਤ ਵਿੱਚ ਸਾਹਮਣੇ ਲਿਆ ਕੇ ਰੱਖ ਦਿੱਤਾ ਹੈ ਕਿ ਭਾਵੇਂ ਤੁਸੀਂ ਕਹਿਣ ਚ ਸੁਣਨ ਵਿੱਚ ਆਜ਼ਾਦ ਹੋ, ਪਰ ਚੱਲਣਾ ਉਵੇਂ ਪਏਗਾ ਜਿਵੇਂ ਸਰਕਾਰ ਕਹੇਗੀ।
ਬਿਲਕੁਲ।
ਹਾਲਾਂਕਿ ਕਾਨੂੰਨ ਦੇ ਦਾਇਰੇ ਵਿੱਚ ਅਸੀਂ ਚੱਲਦੇ ਹਾਂ, ਕਾਨੂੰਨ ਦਾ ਦਾਇਰਾ, ਕਾਨੂੰਨ ਸਾਡੇ ਤੇ ਬਣਿਆ ਹੋਇਆ, ਪਰ ਉਸੇ ਕਾਨੂੰਨ 'ਚ ਜੋ ਧਰਮ ਨੂੰ ਲੈ ਕੇ ਵੱਖ-ਵੱਖ ਜਿਹੜੇ ਆ ਉਹ ਅਨੁਛੇਦ ਦਿੱਤੇ ਗਏ ਆ, ਵੱਖ-ਵੱਖ ਜਿਹੜੇ ਆ ਜਿਹੜੇ ਕਾਨੂੰਨ ਬਣਾਏ ਗਏ ਆ ਕਿ ਇਸ ਕਾਨੂੰਨ ਵਿੱਚ ਇਹ ਰਾਹਤ ਹੈ, ਇਸ ਕਾਨੂੰਨ ਨੂੰ ਮਾਫ ਕਰਨਾ, ਇਸ ਧਰਮ ਨੂੰ ਇਹ ਰਾਹਤ ਹੈ ਤੇ ਇਸ ਧਰਮ ਵਿੱਚ ਆ ਕੁਝ ਤੁਸੀਂ ਅਪਣਾ ਸਕਦੇ ਹੋ।
ਹੂੰ
ਤਾਂ ਉਹ ਕਾਨੂੰਨ ਜਦੋਂ ਸਾਨੂੰ ਆਜ਼ਾਦੀ ਦੇ ਰਿਹਾ, ਜਿਸ ਨੂੰ ਲੈ ਕੇ ਅਸੀਂ ਪਹਿਲਾਂ 26 ਜਨਵਰੀ ਤੇ ਜਸ਼ਨ ਮਨਾਉਂਦੇ ਆ ਕਿ ਇਹ ਕਾਨੂੰਨ ਸਾਡੇ ਦੇਸ਼ ਦਾ ਬਣ ਗਿਆ ਤੇ ਲਾਗੂ ਹੋ ਗਿਆ, ਪਰ ਅਸੀਂ ਉਸ ਦੇ ਤਹਿਤ ਚੱਲਣਾ ਕਿਉਂ ਨਹੀਂ ਚਾਹੁੰਦੇ? ਆਖਰਕਾਰ ਮੌਕੇ ਤੇ ਅਜਿਹਾ ਕਿਉਂ ਪ੍ਰਸ਼ਾਸਨ ਨੂੰ ਰੋਕਣਾ ਪੈ ਗਿਆ ਗੁਰਧਿਆਨ ਸਿੰਘ ਦਾ?
ਹੂੰ
ਪੂਰਾ ਮੈਂ ਤੁਹਾਨੂੰ ਮਸਲਾ ਦੱਸ ਦਿੰਦਾ ਸੁਖਮਨ। ਇਹ ਜਿਹੜਾ ਪਿੰਡ ਪਟਿਆਲਾ ਜ਼ਿਲ੍ਹੇ ਦੇ ਨਾਭਾ ਹਲਕੇ ਦਾ ਪਿੰਡ ਹੈ ਕਾਲਸਨਾ, ਜਿੱਥੇ ਉਹਦਾ ਸਰਪੰਚ ਸੀ। ਸਰਪੰਚ ਨੂੰ ਸੱਦਾ ਪੱਤਰ ਆਉਂਦਾ ਹੈ ਤੇ ਸਰਪੰਚ ਸਾਹਿਬ ਜਿਹੜੇ ਆ ਖੁਸ਼ੀ-ਖੁਸ਼ੀ ਤਿਆਰ ਹੋ ਕੇ ਜਾਂਦੇ ਆ ਕਿ ਅਸੀਂ ਆਜ਼ਾਦੀ ਦਿਵਸ ਤੇ ਜਾ ਰਹੇ ਹਾਂ, ਤੇ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਦਿੱਲੀ ਤੋਂ ਸੱਦਾ ਆਉਂਦਾ।
ਹੂੰ ਬਿਲਕੁਲ। ਬਹੁਤ ਜੋ ਪੂਰੀ ਖਬਰ ਆ ਕਿ ਬਹੁਤ ਚੁਣਿਆ ਗਿਆ ਸੀ ਕਿ ਪੂਰੇ ਪੰਜਾਬ ਦੇ ਵਿੱਚੋਂ 6 ਪੰਚਾਇਤਾਂ ਚੁਣੀਆਂ ਗਈਆਂ ਸੀ।
ਬਿਲਕੁਲ ਬਿਲਕੁਲ। ਤਾਂ ਉਹ ਸਰਪੰਚ ਨੂੰ ਸਨਮਾਨਿਤ ਵੀ ਕਰਨਾ ਸੀਗਾ। ਤਾਂ ਜਦੋਂ ਉਹ ਉੱਥੇ ਜਾਂਦਾ ਹੈ ਤੇ ਉਸ ਦੇ ਨਾਲ ਜਿਹੜਾ ਸਭ ਤੋਂ ਵੱਡਾ ਡਿਸਪਿਊਟ ਖੜਾ ਕਰ ਦਿੱਤਾ ਜਾਂਦਾ ਹੈ ਕਿ ਤੁਸੀਂ ਕਕਾਰ ਪਾਏ ਹੋਏ ਨੇ, ਕਕਾਰ ਉਤਾਰ ਕੇ ਅੰਦਰ ਜਾਓ ਤਾਂ ਤੁਸੀਂ ਜਾਓਗੇ।
ਹੂੰ
ਤਾਂ ਉਧਰ ਆਪਣੇ ਧਰਮ ਦੇ ਲਈ ਅੜ ਕੇ ਖੜ ਗਿਆ ਗੁਰਧਿਆਨ ਸਿੰਘ ਸਰਪੰਚ ਪਿੰਡ ਕਾਲਸਨਾ ਦਾ, ਜੋ ਕਹਿੰਦਾ ਕਿ ਮੈਂ ਕਕਾਰ ਨਹੀਂ ਤਾਰਾਂਗਾ, ਭਾਵੇਂ ਤੁਸੀਂ ਮੈਨੂੰ ਇਦਾਂ ਹੀ ਵਾਪਸ ਮੋੜ ਦਿਓ। ਤਾਂ ਉਹ ਸਨਮਾਨ ਲਏ ਬਿਨਾਂ ਵਾਪਸ ਆ ਗਿਆ।
ਬਿਲਕੁਲ
ਤਾਂ ਇੱਥੇ ਥੋੜੇ ਸਮੇਂ ਦੀ ਪਹਿਲਾਂ ਦੀ ਗੱਲ ਕਰ ਲਈਏ, ਇਹ ਪਿਛਲੇ ਮਹੀਨੇ ਦੀ ਉਹ ਘਟਨਾ ਸੁਖਮਨ, ਕਿ ਇੱਕ ਲੜਕੀ ਹੈ ਜਿਹੜੀ ਤਰਨਤਾਰਨ ਜ਼ਿਲ੍ਹੇ ਦੇ ਖਡੂਰ ਸਾਹਿਬ ਤੋਂ ਪੇਪਰ ਦੇਣ ਜਾਂਦੀ ਹੈ ਰਾਜਸਥਾਨ ਦੇ ਜੈਪੁਰ ਚ ਪੂਰਨਿਮਾ ਯੂਨੀਵਰਸਿਟੀ ਚ।
ਬਿਲਕੁਲ, ਪਿਛਲੇ ਮਹੀਨੇ। ਹੂੰ
ਤਾਂ ਉਸ ਦੇ ਨਾਲ ਵੀ ਬਿਲਕੁਲ ਇਹੀ ਕੁਝ ਹੋਇਆ। ਉਦੋਂ ਕੀ ਹੋਇਆ? ਉਦੋਂ ਜਦੋਂ ਇਹ ਮਸਲਾ ਵੱਡਾ ਬਣ ਗਿਆ, SGPC ਐਕਸ਼ਨ ਮੋਡ 'ਚ ਆ ਗਈ, High court Punjab Haryana high court 'ਚ ਮਸਲਾ ਚਲਾ ਗਿਆ।
ਬਿਲਕੁਲ ਬਿਲਕੁਲ
ਅਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਉਸ ਕੁੜੀ ਦਾ ਇੱਕ ਸਾਲ ਵੀ ਖਰਾਬ ਹੋਇਆ, ਇੱਕ ਸਾਲ ਖਰਾਬ ਹੋਇਆ ਤੇ ਉੱਥੇ ਮਨ ਕਿੰਨਾ ਖਰਾਬ ਹੋਇਆ ਹੋਵੇਗਾ ਜਿਹੜੀ ਉਸਨੇ ਤਿਆਰੀ ਕੀਤੀ ਆ, ਐਡਾ ਲਾ ਕੀਤਾ ਉਹਨੇ, ਪਹਿਲਾਂ ਲਾ ਕਰਕੇ ਤਿਆਰੀ ਜੁਡੀਸ਼ੀਅਲ ਦੇ ਲਈ ਉਸਨੇ ਪੇਪਰ ਦੇਣਾ ਸੀਗਾ, ਪਰ ਉਸ ਨੂੰ ਉਦੋਂ ਰੋਕ ਦਿੱਤਾ ਗਿਆ ਸਿਰਫ ਕਕਾਰਾਂ ਕਰਕੇ।
ਬਿਲਕੁਲ। ਹੂੰ
ਤਾਂ ਇਹ ਇੱਕ ਮਨ ਨੂੰ ਬੜੀ ਠੇਸ ਪਹੁੰਚਾਉਣ ਵਾਲੀ ਗੱਲ। ਤਾਂ ਹੁਣ ਉੱਧਰ ਵਧਦੇ ਹਾਂ ਕਿ ਮਸਲਾ ਬੜਾ ਬਣ ਗਿਆ, ਫਿਰ ਰਾਜਸਥਾਨ ਸਰਕਾਰ ਨੂੰ ਐਕਸ਼ਨ ਮੋਡ 'ਚ ਆਉਣਾ ਪਿਆ ਕਿ ਭਾਈ ਅਸੀਂ ਅੱਗੇ ਤੋਂ ਆਰਡਰ ਜਾਰੀ ਕਰਦੇ ਹਾਂ ਕਿ ਅੱਗੇ ਤੋਂ ਅਜਿਹਾ ਨਹੀਂ ਹੋਏਗਾ।
ਹੂੰ ਬਿਲਕੁਲ।
ਹਰ ਵਾਰੀ ਕਿਉਂ?
ਸਵਾਲ ਤਾਂ ਇਹ ਹੈ ਨਾ ਕਿ ਹਰ ਵਾਰ ਫਿਰ ਇਸੇ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਜਾਵੇ, ਫਿਰ ਕੋਰਟਾਂ 'ਚ ਜਾਵੇ, ਹਰੇਕ ਮਸਲੇ ਤੇ।
ਹਰ ਵਾਰ ਹੀ ਕਿਉਂ? ਬਿਲਕੁਲ, ਤੇ ਹਾਂ ਵੀ ਹਰ ਇੱਕ ਮਸਲਾ ਕੋਰਟ ਵਿੱਚ ਜਾ ਕੇ ਹੀ ਸੁਲਝਾਇਆ ਜਾਵੇ ਜਾਂ ਮਸਲਾ ਬਣਾ ਕੇ ਹੀ, ਆਖਰਕਾਰ ਕਿਉਂ ਨਹੀਂ ਲੋਕਾਂ ਨੂੰ ਆਜ਼ਾਦੀ ਦਿੱਤੀ ਜਾ ਰਹੀ? ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਕਿ ਸਾਰਾ ਦੇਸ਼ ਆਜ਼ਾਦ ਹੈ ਜੀ, ਕਿਸੇ ਨੂੰ ਕੋਈ ਬੋਲਣ ਤੋਂ ਰੋਕ ਨਹੀਂ ਹੈ, ਕਿਸੇ ਨੂੰ ਕੁਝ ਵੀ ਖਾਣ ਪੀਣ ਤੋਂ ਰੋਕ ਨਹੀਂ ਹੈ।
ਹੂੰ
ਉੱਥੇ ਹੀ ਮੈਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਦੀ ਜ਼ਿਕਰ ਕਰ ਦਿੰਦਾ ਕਿ ਪ੍ਰਧਾਨ ਮੰਤਰੀ ਨੇ ਵੀ ਇਹੀ ਗੱਲ ਕਹੀ ਕਿ ਸਾਨੂੰ ਆਪਣੀਆਂ ਭਾਸ਼ਾਵਾਂ ਤੇ ਵੀ ਜਿਹੜਾ ਮਾਣ ਕਰਨਾ ਚਾਹੀਦਾ, ਸਾਨੂੰ ਆਪਣੀ ਭਾਸ਼ਾ ਦੇ ਤਹਿਤ ਚੱਲਣਾ ਪਏ, ਪਰ ਥੋਪੀ ਅਸੀਂ ਹਿੰਦੀ ਤੇ ਹਿੰਦੀ ਜਾਂਦੇ ਹਾਂ।
ਬਿਲਕੁਲ ਬਿਲਕੁਲ।
ਇਹ ਇੱਕ ਵੱਖਰਾ ਵਿਸ਼ਾ, ਪਰ ਜੇਕਰ ਦੇਖਿਆ ਜਾਵੇ ਕਿ ਹੁਣ ਇਹ ਮਸਲਾ ਜਿਹੜਾ ਸਰਪੰਚ ਗੁਰਧਿਆਨ ਸਿੰਘ ਵਾਲਾ, ਇਹ ਮਸਲਾ ਹੁਣ ਕਿਤੇ ਨਾ ਕਿਤੇ ਵੱਡਾ ਹੋ ਸਕਦਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਜਦੋਂ ਇੱਕ ਵਿਅਕਤੀ ਨੂੰ ਆਜ਼ਾਦੀ ਵਾਲੇ ਦਿਵਸ ਇਹ ਅਹਿਸਾਸ ਕਰਾਇਆ ਜਾਂਦਾ ਹੈ ਕਿ ਤੁਸੀਂ ਹਜੇ ਆਜ਼ਾਦ ਨਹੀਂ, ਸਾਡੇ ਕਹਿਣ ਮੁਤਾਬਿਕ ਇਹ ਚੱਲਣਾ ਪਏਗਾ।
ਹੂੰ ਹੂੰ
ਅਸੀਂ ਇੱਥੇ ਜੀ
ਤੇ ਉਸ ਤੋਂ ਵੀ ਵੱਡੀ ਗੱਲ ਹੈ ਕਿ ਆਜ਼ਾਦੀ ਲੈਣ ਦੇ ਵਿੱਚ ਸਿੱਖਾਂ ਦੀਆਂ ਕਿੰਨੀਆਂ ਕੁਰਬਾਨੀਆਂ।
ਕਿੰਨੀਆਂ ਕੁਰਬਾਨੀਆਂ ਨੇ ਹੁਣ ਤੱਕ। ਜੇਕਰ ਦੇਖਿਆ ਜਾਵੇ ਕਿ ਪੰਜਾਬ ਦਾ ਕੋਨਾ-ਕੋਨਾ ਪੰਜਾਬ ਦੀ ਧਰਤੀ ਦਾ ਖੂਨ ਨਾਲ ਰੰਗਿਆ ਪਿਆ ਆਜ਼ਾਦੀ ਲੈਣ ਦੇ ਲਈ, ਤਾਂ ਸਭ ਤੋਂ ਵੱਧ ਜੇਕਰ ਗੱਲ ਕਰੀਏ ਕਿ ਜਦੋਂ ਉਹ ਸਮਾਂ ਆਇਆ ਸੀਗਾ ਕਿ ਸੋਨਾ ਇਕੱਠਾ ਕਰਨਾ ਸੀਗਾ ਦੇਸ਼ ਦੇ ਲਈ, ਜਦੋਂ ਉਹ ਸਥਿਤੀ ਚੋਂ ਕੱਢਣਾ ਸੀਗਾ, ਆਰਥਿਕ ਸਥਿਤੀ ਜਿਹੜੀ ਆ ਸਹੀ ਕਰਨੀ ਸੀ ਦੇਸ਼ ਦੀ, ਤਾਂ ਸਭ ਤੋਂ ਵੱਧ ਸੋਨਾ ਉਦੋਂ ਪੰਜਾਬ ਨੇ ਦਿੱਤਾ ਸੀ।
ਬਿਲਕੁਲ ਬਿਲਕੁਲ। ਹੂੰ ਹੂੰ
ਉਸ ਤੋਂ ਬਾਅਦ ਦੀ ਗੱਲ ਕਰ ਲੈਂਦੇ ਆ ਕਿ ਹਰੀ ਕ੍ਰਾਂਤੀ ਲੈ ਕੇ ਆਏ, ਹਰੀ ਕ੍ਰਾਂਤੀ ਫਿਰ ਪੰਜਾਬ ਲੈ ਕੇ ਆਂਦਾ, ਜਿਸ ਦੇ ਕਾਰਨ ਅੱਜ ਵੀ ਜਿਹੜੇ ਲੋਕ ਨੇ ਦੇਸ਼ ਦੇ ਉਹ ਢਿੱਡ ਭਰ ਕੇ ਖਾਂਦੇ ਨੇ ਅੰਨ, ਹਾਂ, ਤੇ ਉਹ ਪੰਜਾਬ ਕਰਕੇ ਹੀ ਆ।
ਬਿਲਕੁਲ। ਹੂੰ ਜੇ ਦੇਸ਼ 'ਚ ਕਈ ਕਈ ਸਾਲ ਦਾ ਅਨਾਜ ਜਮ੍ਹਾਂ ਪਿਆ, ਉਹ ਪੰਜਾਬ ਕਰਕੇ ਹੀ ਹੈ।
ਇਹ ਗੱਲਾਂ ਇਹ ਨਹੀਂ ਕਿ ਅਸੀਂ ਪੰਜਾਬ ਤੇ ਸਿੱਖ ਨਾਲ ਰਿਲੇਟਡ ਆ, ਪਰ ਸਿੱਖ ਜ਼ਿਆਦਾਤਰ ਪੰਜਾਬ 'ਚ ਰਹਿੰਦੇ ਆ ਤੇ ਹਰ ਇੱਕ ਮਸਲੇ ਤੇ ਅੱਗੇ ਆ ਕੇ ਸਿੱਖ ਰੈਜੀਮੈਂਟ ਜਿਹੜੀ ਆ ਆਰਮੀ ਦੀ ਉਹ ਲੜਦੀ ਆ।
ਨਹੀਂ, ਵੈਸੇ ਵੱਖਰੀ ਗੱਲ ਇਹ ਵੀ ਹੈ ਕਿ ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੋਇਆ ਕਿ ਚਲੋ ਪਿਛਲੇ ਮਹੀਨੇ ਉਹ ਰਾਜਸਥਾਨ ਤੋਂ ਮਾਮਲਾ ਸਾਹਮਣੇ ਆ ਗਿਆ ਕਿ ਇੱਕ ਸਿੱਖ ਬੀਬੀ ਆ, ਉਹ ਜਿਹੜਾ ਪੇਪਰ ਦੇਣ ਜਾਂਦੀ ਆ ਉੱਥੇ ਨਹੀਂ ਦਿੱਤਾ ਜਾਂਦਾ, ਤੇ ਹੁਣ ਸਰਪੰਚ ਨਾਲ ਬਹੁਤ ਵਾਰ ਜਹਾਜ਼ਾਂ ਦੇ ਵਿੱਚ ਦੇਖਣ ਨੂੰ ਹੁੰਦਾ ਕਿ ਫਲਾਈਟ ਚੜ੍ਹਨ ਨਹੀਂ ਦਿੱਤਾ ਜਾਂਦਾ।
ਫਲਾਈਟ ਨਹੀਂ ਚੜਨ ਦਿੱਤਾ ਜਾਂਦਾ। ਉੱਥੇ ਹੀ ਕੁਝ ਸਮਾਂ ਪਹਿਲਾਂ ਮੈਟਰੋ ਦੇ ਵਿੱਚ ਇੱਕ ਸਿੱਖ ਨੌਜਵਾਨ ਨਾਲ ਮਸਲਾ ਬਣਿਆ ਸੀਗਾ, ਜਿਸ ਨੂੰ ਜਾ ਕੇ ਕੁਝ ਜਿਹੜੇ ਆ SGPC ਦੇ ਪ੍ਰਧਾਨ ਸੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਜਾਂਦੇ ਆ ਤੇ ਉਹ ਸਾਰਾ ਮਸਲਾ ਜਿਹੜਾ ਸੋਲਵ ਕਰਦੇ ਆ।
ਬਿਲਕੁਲ।
ਤੁਸੀਂ ਦੇਖ ਲਓ ਕਿ ਤੁਹਾਨੂੰ ਕੀ ਅਹਿਸਾਸ ਕਰਾਇਆ ਜਾ ਰਿਹਾ, ਤੁਸੀਂ ਕੀ ਸਮਝਦੇ ਹੋ ਇਸ ਤੋਂ ਕਿ ਤੁਸੀਂ ਆਜ਼ਾਦ ਹੋ, ਜਦੋਂ ਕਿ
ਹਾਲਾਂਕਿ ਕੁਝ ਸਮਾਂ ਜਦੋਂ ਰਾਜਸਥਾਨ ਵਾਲਾ ਮਾਮਲਾ ਹੋਇਆ, ਉਦੋਂ SGPC ਕਹਿ ਕੇ ਹਟੀ ਆ ਕਿ ਕੇਂਦਰ ਸਰਕਾਰ ਨੂੰ ਅਸੀਂ ਕਹਿੰਦੇ ਆ ਕਿ ਭਾਈ ਪੂਰੇ ਦੇਸ਼ ਦੇ ਵਿੱਚ ਦੱਸਿਆ ਜਾਵੇ ਕਿ ਸਿੱਖਾਂ ਦੇ ਆਹ ਧਰਮ ਆ, ਉਹ ਇਸ ਤਰੀਕੇ ਰਹਿ ਸਕਦੇ ਨੇ, ਕਿ ਪੂਰੇ ਦੇਸ਼ ਨੂੰ ਜਾਣੂ ਕਰਵਾਇਆ ਜਾਵੇ।
ਬਿਲਕੁਲ, ਤਾਂ ਜਾਣੂ ਵੀ ਕਰਵਾਇਆ ਜਾਵੇ ਤੇ ਇੱਥੇ ਉਸ ਸਮੇਂ ਕੇਂਦਰ ਸਰਕਾਰ ਨੂੰ ਵੀ ਦਖਲ ਦੇਣ ਦੀ ਲੋੜ ਸੀ।
ਬਿਲਕੁਲ।
ਹੁਣ ਇੱਥੇ ਜਿਹੜੇ ਘੱਟ ਗਿਣਤੀਆਂ ਦੇ ਚੇਅਰਮੈਨ ਨੇ ਉਹਨਾਂ ਤੇ ਵੀ ਸਵਾਲ ਖੜਾ ਹੁੰਦਾ ਕਿ ਸਿਰਫ ਤੁਸੀਂ ਸਰਕਾਰ ਦੇ ਡਫਲੀ ਵਜਾਉਣ ਦੇ ਜੋਗੇ ਰਹਿ ਗਏ, ਤੁਸੀਂ ਕਿਉਂ ਨਹੀਂ ਹੁਣ ਬੋਲੇ ਕਿ ਕਿਉਂ ਸਾਡੇ ਜਿਹੜਾ ਸਿੱਖ ਧਰਮ ਦੇ ਲਈ ਜਿਹੜਾ ਧੱਕਾ ਹੋ ਰਿਹਾ ਇੰਨਾ ਕਿ ਇੱਕ ਬੰਦੇ ਨੂੰ, ਇੱਕ ਪਾਸੇ ਅਸੀਂ ਆਜ਼ਾਦੀ ਦਾ ਦਿਵਸ ਦੇ ਸੋਹਲੇ ਗਾ ਰਹੇ ਹਾਂ 15 ਅਗਸਤ ਤੇ ਲਾਲ ਕਿਲੇ ਤੇ ਖੜ ਕੇ, ਤੇ ਉਸੇ ਲਾਲ ਕਿਲੇ ਦੀ ਕੁਝ ਹੀ ਦੂਰੀ ਤੇ ਇੱਕ ਵਿਅਕਤੀ ਨੂੰ ਇਹ ਅਹਿਸਾਸ ਕਰਾਇਆ ਜਾ ਰਿਹਾ ਕਿ ਤੁਸੀਂ ਸਰਕਾਰ ਦੇ ਕਹਿਣ ਮੁਤਾਬਕ ਹੀ ਚੱਲਣਾ ਪਏਗਾ ਤੁਹਾਨੂੰ।
ਹੂੰ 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 ਹਾਲਾਂਕਿ ਉਹ ਉਸੇ ਆਜ਼ਾਦੀ ਦਿਹਾੜੇ ਦੇ ਵਿੱਚ ਸ਼ਾਮਲ ਹੋਣ ਲਈ ਬੁਲਾਇਆ ਸੀ।
ਉਸੇ ਵਿੱਚ ਸਨਮਾਨ ਕਰਨਾ ਸੀਗਾ, ਉਸੇ ਵਿੱਚ ਉਸ ਗੁਰਸਿੱਖ ਵਿਅਕਤੀ ਨੂੰ ਜਿਹੜਾ ਬੁਲਾਇਆ ਗਿਆ ਸੀ, ਸੱਦਾ ਪੱਤਰ ਵੀ ਦਿੱਤਾ ਗਿਆ ਸੀ।
ਹੂੰ
ਜਾਂ ਤਾਂ ਫਿਰ ਇਹ ਹੋ ਜੇ ਸੁਖਮਨ ਕਿ ਜੇ ਤੁਸੀਂ ਕਿਸੇ ਨੂੰ ਸੱਦਾ ਪੱਤਰ ਦੇਣਾ ਹੈ, ਭੇਜਣਾ ਹੈ, ਤਾਂ ਉਸ ਤੇ ਲਿਖ ਦਿੱਤਾ ਜਾਵੇ ਕਿ ਗੁਰਸਿੱਖ ਬੰਦਾ ਨਾ ਆਵੇ, ਫਿਰ ਸਭ ਕੁਝ ਸਾਫ਼ ਹੋ ਜਾਏਗਾ।
ਹੂੰ ਹੂੰ ਬਿਲਕੁਲ।
ਅਗਲੇ ਦਾ ਕਿਉਂ ਮਨ ਤੋੜਦੇ ਹੋ ਤੁਸੀਂ? ਇੱਕ ਪਾਸੇ ਤਾਂ ਆਜ਼ਾਦੀ ਦਿਵਸ ਦੇ ਜਸ਼ਨ ਮਨਾਏ ਜਾ ਰਹੇ, ਲੱਡੂ ਵੰਡੇ ਜਾ ਰਹੇ, ਵੱਖ-ਵੱਖ ਦਾਅਵੇ ਠੋਕੇ ਜਾ ਰਹੇ।
ਹੂੰ ਹੂੰ ਉਸ ਸਰਪੰਚ ਦਾ ਮੈਂ ਬਿਆਨ ਸੁਣਿਆ, ਉਹ ਇਹ ਵੀ ਕਹਿੰਦਾ ਕਿ 2 ਮਹੀਨੇ ਪਹਿਲਾਂ ਸਾਰਾ ਜਿਹੜਾ ਕਾਗਜ਼ਾਂ ਦਾ ਕੰਮ ਚੱਲਦਾ ਸੀ, ਆਧਾਰ ਕਾਰਡ ਭੇਜੇ, ਸਾਰੀ ਵੈਰੀਫਿਕੇਸ਼ਨ ਕਰਾਈ, ਕਹਿੰਦੇ ਉਦੋਂ ਵੀ ਤਾਂ ਪਤਾ ਸੀ ਕਿ ਮੈਂ ਗੁਰਸਿੱਖ ਹਾਂ।
ਬਿਲਕੁਲ, ਇਹ ਸਵਾਲ ਖੜਾ ਹੁੰਦਾ ਸਾਡੇ ਸਿਸਟਮ ਤੇ, ਇੰਟੈਲੀਜੈਂਸੀ ਤੇ ਖਾਸ ਕਰਕੇ। ਇੰਟੈਲੀਜੈਂਸੀ ਉਦੋਂ ਕਿਉਂ ਨਹੀਂ ਰਿਪੋਰਟ ਦਿੰਦੀ?
ਹੂੰ
ਹਾਲਾਂਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਮੌਕੇ ਦੀਆਂ ਸਰਕਾਰਾਂ ਹੀ ਸਭ ਕੁਝ ਹੁੰਦਾ, ਪਰ ਮੌਕੇ ਦੇ ਅਫਸਰਸ਼ਾਹੀ ਤੇ ਧਿਆਨ ਦੇਣਾ ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਸਾਡੇ ਤੇ ਸਵਾਲ ਖੜਾ ਹੋਏਗਾ ਜੇਕਰ ਕੋਈ ਅਜਿਹੀ ਘਟਨਾ ਵਾਪਰਦੀ ਹੈ।
ਹੂੰ
ਤਾਂ ਹੁਣ ਇਹ ਮਸਲਾ ਜਿਹੜਾ ਕਿਤੇ ਨਾ ਕਿਤੇ ਪੀਐਮ ਸਾਹਿਬ ਨੂੰ ਵੀ ਇਸ ਤੇ ਬੋਲਣਾ ਪਏਗਾ, ਰਾਸ਼ਟਰਪਤੀ ਤੱਕ ਇਹ ਮਸਲਾ ਜਾਏਗਾ। ਤੁਸੀਂ ਦੇਖਿਓ ਆਉਣ ਵਾਲੇ ਦਿਨਾਂ 'ਚ ਜੋ ਸਥਿਤੀ ਬਣਦੀ ਜਾ ਰਹੀ ਹੈ, ਕਿਉਂਕਿ ਮਸਲਾ ਹੁਣ ਰੁਕਣ ਦਾ ਨਹੀਂ ਹੈ ਰਿਹਾ।
ਬਿਲਕੁਲ, ਕਿਉਂਕਿ ਜਿਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਸੀ ਕੋਈ ਛੋਟਾ ਪ੍ਰੋਗਰਾਮ ਨਹੀਂ, ਕੇਂਦਰ ਪੱਧਰ ਦਾ ਜਿਹੜਾ ਦੇਸ਼ ਪੱਧਰ ਦਾ ਪ੍ਰੋਗਰਾਮ ਸੀ ਉਹ।
ਬਿਲਕੁਲ ਬਿਲਕੁਲ, ਦੇਸ਼ ਪੱਧਰੀ ਸਮਾਗਮ ਵਿੱਚ ਜਦੋਂ ਇੱਕ ਇਹ ਅਜਿਹਾ ਮੁੱਦਾ ਆ ਜੇ ਤਾਂ ਕਿਤੇ ਨਾ ਕਿਤੇ ਉਹ ਮੁੱਦਾ ਫਿਰ ਪੂਰੇ ਵਰਲਡ ਵਿੱਚ ਫੈਲਦਾ ਤੇ ਉਸ ਦਾ ਅਸਰ ਫਿਰ ਤੁਸੀਂ ਦੇਖਦੇ ਹੋ ਕਿ ਕਿਸ ਤਰੀਕੇ ਨਾਲ ਹੁੰਦਾ।
ਹੂੰ
ਤੇ ਉੱਥੇ ਹੀ ਆਪਾਂ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ ਕਿ ਇੱਕ ਸਮਾਂ ਉਹ ਸੀ ਜਦੋਂ 26 ਜਨਵਰੀ ਨੂੰ ਹੀ ਜਿਹੜਾ ਲਾਲ ਕਿਲੇ ਤੇ ਜਦੋਂ ਖੇਤੀ ਕਾਨੂੰਨਾਂ ਖਿਲਾਫ ਪ੍ਰਦਰਸ਼ਨ ਚੱਲ ਰਿਹਾ ਸੀ, ਉਹ ਮਾਹੌਲ ਬਣਿਆ ਸੀ।
ਹੂੰ ਬਿਲਕੁਲ। ਹੂੰ
ਤਾਂ ਹੁਣ ਆਹ ਕੌਣ ਮਾਹੌਲ ਬਣਾ ਗਿਆ? ਉਸ ਸਮੇਂ ਤੱਕ ਕਿਸਾਨਾਂ ਤੇ ਦੋਸ਼ ਲਗਾ ਦਿੱਤੇ ਗਏ ਸੀਗੇ ਕਿ ਕਿਸਾਨ ਜੀ ਗਲਤ ਰਾਹ ਤੇ ਜਾ ਰਹੇ ਆ, ਗਰਮ ਖਿਆਲੀ ਨੇ, ਵੱਖ-ਵੱਖ ਦੋਸ਼ ਲਾਏ, ਵੱਖਵਾਦੀ ਦੇ ਜਿਹੜੇ ਆ ਟੈਗ ਲਾ ਦਿੱਤੇ ਸੀ।
ਬਿਲਕੁਲ। ਹੂੰ ਬਿਲਕੁਲ, ਬਹੁਤ ਸਾਰੇ ਵੱਖਵਾਦੀ ਕਹਿ ਰਹੇ ਸੀ।
ਤਾਂ ਹੁਣ ਕੌਣ ਆ? ਹੁਣ ਵੀ ਤੁਹਾਡੇ ਪ੍ਰਸ਼ਾਸਨ ਨੇ ਸੱਦਾ ਭੇਜਿਆ, ਤੁਹਾਡੇ ਪ੍ਰਸ਼ਾਸਨ ਨੇ ਸੱਦਾ ਪੱਤਰ ਭੇਜ ਕੇ ਜਿਹੜਾ ਉਸ ਉਕਤ ਸਰਪੰਚ ਦੀ ਵੈਰੀਫਿਕੇਸ਼ਨ ਕੀਤੀ।
ਹੂੰ ਹੂੰ
ਸਭ ਤੋਂ ਗੱਲ ਇਹ ਵੀ ਅਹਿਮ ਹੈ ਕਿ ਉਹ ਬੰਦਾ ਸਰਪੰਚ ਹੈ, ਜਿਹੜੀ ਸਭ ਤੋਂ ਬੜੀ, ਬਿਲਕੁਲ, ਜਿਹੜੀ ਸਭ ਤੋਂ ਵੱਡੀ ਸਾਡੇ ਦੇਸ਼ ਦੀ ਕੜੀ ਹੈ ਉਹ ਸਰਪੰਚ ਹੈ।
ਹੂੰ ਬਿਲਕੁਲ, ਪਿੰਡ ਦੀ ਨੁਮਾਇੰਦਗੀ ਕਰਦਾ।
ਸਰਪੰਚ ਤੋਂ ਹੀ ਰਾਸ਼ਟਰਪਤੀ ਤੱਕ ਚੈਨ ਚੱਲਦੀ ਆ ਜਦੋਂ ਜਿਹੜਾ ਚੋਣ ਪ੍ਰਕਿਰਿਆ ਜੇਕਰ ਦੇਖੀ ਜਾਵੇ ਤਾਂ ਅਜਿਹੇ ਵਿੱਚ ਉਸ ਵਿਅਕਤੀ ਨਾਲ ਤੁਸੀਂ ਅਜਿਹਾ ਵਤੀਰਾ ਕਰ ਰਹੇ ਹੋ ਇੱਕ ਪੜ੍ਹੇ ਲਿਖੇ ਵਿਅਕਤੀ ਨਾਲ, ਤਾਂ ਤੁਸੀਂ ਅੰਦਾਜ਼ਾ ਹੀ ਲਗਾ ਸਕਦੇ ਹੋ ਕਿ ਸੁਖਮਨ ਸਾਡਾ ਪ੍ਰਸ਼ਾਸਨ ਕਿੱਥੇ ਖੜਾ ਤੇ ਮੌਕੇ ਦੇ ਹਾਲਾਤ ਕੀ ਨੇ।
ਬਿਲਕੁਲ। ਹੂੰ ਬਿਲਕੁਲ। ਤਾਂ ਬਿਲਕੁਲ, ਬਹੁਤ ਧੰਨਵਾਦ ਸਤਨਾਮ। ਤਾਂ ਇਸ ਮਸਲੇ ਦੇ ਉੱਪਰ ਚਰਚਾ ਕਰੀਏ ਕਿਉਂਕਿ ਮਸਲਾ ਗੰਭੀਰ ਬਹੁਤ ਆ, ਕਿਉਂਕਿ ਵਾਰ-ਵਾਰ ਹੁੰਦਾ ਹੈ ਕਿ ਪਹਿਲੀ ਵਾਰ ਨਹੀਂ ਹੋਇਆ ਕਿ ਆਜ਼ਾਦੀ ਦਿਹਾੜੇ ਦੇ ਇਸ ਪ੍ਰੋਗਰਾਮ ਮੌਕੇ ਇੱਕ ਵਿਅਕਤੀ ਨੂੰ ਰੋਕ ਦਿੱਤਾ ਹੋਵੇ ਕਿ ਜਿਹੜੀ ਸਿਕਿਉਰਿਟੀ ਮੁਲਾਜ਼ਮ ਨੇ ਉਹਨਾਂ ਨੂੰ ਨਹੀਂ ਪਤਾ। ਇਹ ਬਾਰ-ਬਾਰ ਹੋ ਚੁੱਕਿਆ, ਪਹਿਲਾਂ ਰਾਜਸਥਾਨ ਚ ਹੋਇਆ ਕਿ ਇੱਥੋਂ ਤੱਕ ਕਿ sgpc ਖੁਦ ਬਿਆਨ ਤੱਕ ਜਾਰੀ ਕਰਦੀ ਹੈ। sgpc ਪ੍ਰਧਾਨ, sgpc ਦੇ ਜਿੰਨੇ ਵੀ ਨੁਮਾਇੰਦੇ ਨੇ, ਆਗੂ ਨੇ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਜਿਹੜਾ ਸਰਕਾਰ ਨੂੰ ਵੀ ਇਹ ਕਿਹਾ ਜਾਂਦਾ ਕਿ ਜਿਹੜਾ ਹਰ ਵਿਅਕਤੀ ਨੂੰ ਦੱਸਿਆ ਜਾਵੇ ਕਿ ਸਿੱਖਾਂ ਦੇ ਕਕਾਰ ਨੇ, ਉਹ ਇਹ ਪਹਿਨ ਕੇ ਕੋਈ ਪੇਪਰ ਦੇ ਸਕਦੇ ਨੇ ਜਾਂ ਫਿਰ ਕਿਸੇ ਸਮਾਗਮ ਦੇ ਵਿੱਚ ਸ਼ਾਮਲ ਤੱਕ ਹੋ ਸਕਦੇ ਨੇ। ਬਹੁਤ ਸਾਰੀਆਂ ਘਟਨਾਵਾਂ ਅਜਿਹੀਆਂ ਵੀ ਵਾਪਰ ਜਾਂਦੀਆਂ ਨੇ ਕਿ ਫਲਾਈਟ ਦੇ ਵਿੱਚ ਚੜ੍ਹਨ ਤੋਂ ਰੋਕ ਦਿੱਤਾ ਜਾਂਦਾ ਸ੍ਰੀ ਸਾਹਿਬ ਕਰਕੇ। ਤੇ ਇੱਕ ਜਿਹੜੀ ਤਾਜ਼ਾ ਘਟਨਾ ਅੱਜ ਜਿਸ ਦੇ ਉੱਪਰ ਚਰਚਾ ਕੀਤੀ ਹੈ, ਜਿਹੜੀ ਆਜ਼ਾਦੀ ਦਿਵਸ ਮੌਕੇ ਵਾਪਰੀ ਆ, ਇਹਨਾਂ ਘਟਨਾਵਾਂ ਨੇ ਜਿਹੜੀਆਂ ਇਹ ਬਹੁਤ ਵੱਡੇ ਸਵਾਲ ਖੜੇ ਕਰਦੀਆਂ ਨੇ, ਇਹ ਮੁੱਦਾ ਬਣ ਜਾਂਦੀਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ sgpc ਇਸ ਮਸਲੇ ਨੂੰ ਵੀ ਜਿਹੜਾ ਕਿੰਨਾ ਕੁ ਐਕਸ਼ਨ ਲੈਂਦੀ ਆ, ਕੇਂਦਰ ਸਰਕਾਰ ਤੱਕ ਜਿਹੜੀ ਗੱਲ ਪਹੁੰਚਾਉਂਦੀ ਆ, ਤਾਂ ਜੋ ਅਜਿਹੀ ਮੁੜ ਤੋਂ ਕੋਈ ਘਟਨਾ ਨਾ ਵਾਪਰ ਸਕੇ।